ਜਗਬਾਣੀ TV ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਾਂ ਦੱਸ ਦਈਏ ਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ। ਜੀ ਹਾਂ, ਕੱਲ ਜੇਕਰ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਪ੍ਰਧਾਨਗੀ ਤੋਂ ਜਿਹੜਾ ਅਸਤੀਫਾ ਦਿੱਤਾ ਜਾਂਦਾ, ਇਸ ਤੋਂ ਇਲਾਵਾ 7 ਮੈਂਬਰੀ ਕਮੇਟੀ ਤੋਂ ਫਾਰਗ ਹੋਣ ਦੇ ਲਈ ਸਿੰਘ ਸਾਹਿਬਾਨ ਨੂੰ ਚਿੱਠੀ ਲਿਖੀ ਜਾਂਦੀ। ਤੇ ਅੱਜ ਜੇਕਰ ਗੱਲ ਕੀਤੀ ਜਾਵੇ, ਜਿਸ ਕਮੇਟੀ ਦੇ ਮੈਂਬਰ ਜੇਕਰ ਅਸਤੀਫਾ ਹਰਜਿੰਦਰ ਸਿੰਘ ਧਾਮੀ ਭੇਜਦੇ ਨੇ ਤਾਂ ਉਸ ਤੋਂ ਬਾਅਦ ਗਿਣਤੀ 6 ਰਹਿ ਗਈ ਸੀ, ਤਾਂ ਅੱਜ ਉਸ 6 ਦੇ ਵਿੱਚੋਂ ਗਿਣਤੀ 5 ਰਹਿ ਗਈ ਆ, ਕਿਉਂਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ ਵੀ ਆਪਣਾ ਅਸਤੀਫਾ ਭੇਜ ਦਿੱਤਾ ਗਿਆ। ਤਾਂ ਦੱਸ ਦਈਏ ਕਿ ਅੱਜ ਪਟਿਆਲਾ ਦੇ ਵਿੱਚ ਇਹ ਮੀਟਿੰਗ ਹੋਣੀ ਸੀਗੀ, ਜੋ 7 ਮੈਂਬਰੀ ਕਮੇਟੀ ਸੀਗੀ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਆਪਣੇ ਕੱਲ ਅਸਤੀਫਾ ਦੇ ਚੁੱਕੇ ਨੇ, ਤਾਂ ਬਾਕੀ ਜਿਹੜੇ ਮੈਂਬਰ ਉੱਥੇ ਪਹੁੰਚੇ ਹੋਏ ਸਨ, ਤਾਂ ਉੱਥੇ ਹੀ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਵੀ ਪਹੁੰਚੇ ਹੋਏ ਸਨ। ਤਾਂ ਉੱਥੇ ਜਦੋਂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉਸ ਮੌਕੇ ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ, ਸਿੰਘ ਸਾਹਿਬਾਨ ਨੂੰ ਉਹਨਾਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਕਿ ਮੈਨੂੰ ਜੋ ਇਹ 7 ਮੈਂਬਰੀ ਕਮੇਟੀ ਹੈਗੀ ਹੈ ਇਸ ਤੋਂ ਫਾਰਗ ਕੀਤਾ ਜਾਵੇ। ਤਾਂ ਦੱਸ ਦਈਏ ਕਿ 2 ਦਸੰਬਰ ਵਾਲੇ ਦਿਨ ਸਿੰਘ ਸਾਹਿਬਾਨਾਂ ਦੇ ਵੱਲੋਂ ਇਹ 7 ਮੈਂਬਰੀ ਕਮੇਟੀ ਬਣਾਈ ਗਈ ਸੀਗੀ। ਅਕਾਲੀ ਦਲ ਦੇ ਵੱਲੋਂ ਨਵੀਂ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨ ਦੇ ਲਈ ਕਿਹਾ ਗਿਆ ਸੀਗਾ, ਤਾਂ ਉਸ ਦੇ ਲਈ ਇਹ ਇੱਕ ਨਿਗਰਾਨ ਕਮੇਟੀ ਬਣਾਈ ਗਈ ਸੀਗੀ, ਜਿਸ ਦੇ ਮੁਖੀ ਹਰਜਿੰਦਰ ਸਿੰਘ ਧਾਮੀ ਸੀਗੇ। ਇਸ ਤੋਂ ਇਲਾਵਾ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਇਸ ਤੋਂ ਇਲਾਵਾ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮਦੇਪੁਰੀ, ਇਸ ਤੋਂ ਇਲਾਵਾ ਇਕਬਾਲ ਸਿੰਘ ਝੁੰਦਾ ਤੇ ਬੀਬੀ ਸਤਵੰਤ ਕੌਰ। ਤੇ ਇਹ ਜਿਹੜੇ 7 ਨਾਮ ਸੀਗੇ ਇਸ ਕਮੇਟੀ ਦੇ ਵਿੱਚ, ਤਾਂ 2 ਮਹੀਨਿਆਂ ਬਾਅਦ ਇਹ ਮੀਟਿੰਗ ਹੁੰਦੀ ਹੈ। ਹਾਲਾਂਕਿ ਇਸ ਮੀਟਿੰਗ ਦੌਰਾਨ ਜੇਕਰ ਗੱਲ ਕੀਤੀ ਜਾਵੇ ਤਾਂ 2 ਮਹੀਨਿਆਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਆਪਣੇ ਪੱਧਰ ਤੇ ਮੈਂਬਰਸ਼ਿਪ ਡਰਾਈਵ ਜਿਹੜੀ ਉਹ ਸ਼ੁਰੂ ਕਰ ਲਈ ਜਾਂਦੀ ਹੈ, ਤੇ ਉਸ ਤੋਂ ਬਾਅਦ ਸਿੰਘ ਸਾਹਿਬਾਨਾਂ ਦੇ ਵੱਲੋਂ ਵੀ ਹੁਕਮ ਦਿੱਤੇ ਜਾਂਦੇ ਨੇ ਕਿ ਜਿਹੜੀ ਭਰਤੀ ਪ੍ਰਕਿਰਿਆ ਹੈਗੀ ਆ, ਜੋ ਆਦੇਸ਼ ਦਿੱਤੇ ਗਏ ਨੇ ਉਸ ਦੇ ਅਨੁਸਾਰ ਇਨਬਿਨ ਉਸ ਨੂੰ ਲਾਗੂ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਬਾਗੀ ਧੜੇ ਵੱਲੋਂ ਵੀ ਅਕਾਲੀ ਦਲ ਤੇ ਸਵਾਲ ਚੁੱਕੇ ਜਾਂਦੇ ਨੇ ਤੇ ਬਾਅਦ ਦੇ ਵਿੱਚ 2 ਮਹੀਨਿਆਂ ਬਾਅਦ ਮੀਟਿੰਗ ਹੁੰਦੀ ਹੈ। ਤਾਂ ਪਹਿਲੀ ਮੀਟਿੰਗ ਜਿਹੜੀ ਪਟਿਆਲਾ ਦੇ ਵਿੱਚ ਹੁੰਦੀ ਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਹੈ ਜੋ ਪਟਿਆਲਾ ਦੇ ਵਿੱਚ, ਤਾਂ ਉੱਥੇ ਇਹ ਪਹਿਲੀ ਮੀਟਿੰਗ ਹੁੰਦੀ ਆ, ਸੱਤੋਂ ਦੇ ਸੱਤੋਂ ਮੈਂਬਰ ਪਹੁੰਚਦੇ ਨੇ। ਦੂਸਰੀ ਮੀਟਿੰਗ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਹੁੰਦੀ ਆ। ਪਹਿਲੀ ਜਿਹੜੀ ਮੀਟਿੰਗ ਸੀ ਉਸ ਦੇ ਵਿੱਚ ਇਹ ਐਲਾਨ ਕੀਤਾ ਜਾਂਦਾ ਕਿ ਅਗਲੀ ਮੀਟਿੰਗ ਦੇ ਵਿੱਚ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਬੁਲਾਇਆ ਜਾਵੇਗਾ। ਜਦੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਆ ਤਾਂ ਉਸ ਮੌਕੇ ਬਲਵਿੰਦਰ ਸਿੰਘ ਭੂੰਦੜ ਉੱਥੇ ਨਹੀਂ ਪਹੁੰਚਦੇ। ਹਾਲਾਂਕਿ ਹਰਜਿੰਦਰ ਸਿੰਘ ਧਾਮੀ, ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਉਹ ਖੁਦ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਘਰ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਹੁੰਦੀ ਆ ਤੇ ਉਸ ਤੋਂ ਬਾਅਦ ਜਦੋਂ ਬਲਵਿੰਦਰ ਸਿੰਘ ਭੂੰਦੜ ਜਦੋਂ ਬਾਹਰ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਪੱਤਰਕਾਰਾਂ ਨੂੰ ਕਿ ਤੁਸੀਂ ਮੇਰੇ ਤੋਂ ਸਵਾਲ ਕਹਿੰਦਾ ਗਲਤ ਪੁੱਛ ਰਹੇ ਹੋ, ਮੈਨੂੰ ਸੱਦਾ ਨਹੀਂ ਆਇਆ। ਤੇ ਅੱਜ ਇਹ ਤੀਸਰੀ ਮੀਟਿੰਗ ਸੀਗੀ। ਤਾਂ ਕੱਲ ਜਦੋਂ ਅੱਜ ਤੀਸਰੀ ਮੀਟਿੰਗ ਸੀਗੀ ਤਾਂ ਕੱਲ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਸਾਹਮਣੇ ਆ ਜਾਂਦਾ ਤੇ ਅੱਜ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਅਸਤੀਫਾ ਸਾਹਮਣੇ ਆ ਗਿਆ। ਤਾਂ 7 ਮੈਂਬਰੀ ਕਮੇਟੀ ਸੀ, ਜਿਸ ਦੇ ਵਿੱਚੋਂ 2 ਮੈਂਬਰ ਜਿਹੜੇ ਆ ਆਪਣਾ ਅਸਤੀਫਾ ਉਹ ਭੇਜ ਚੁੱਕੇ ਨੇ ਸਿੰਘ ਸਾਹਿਬਾਨਾਂ ਨੂੰ। ਉਹਨਾਂ ਨੇ ਬੇਨਤੀ ਕੀਤੀ ਆ ਕਿ ਸਾਨੂੰ ਇਸ ਤੋਂ ਫਾਰਗ ਕੀਤਾ ਜਾਵੇ। ਤਾਂ ਕਾਰਨ ਵੀ ਤੁਹਾਨੂੰ ਦੱਸ ਦਿੰਨੇ ਆ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ ਆਪਣੀ ਜੋ ਚਿੱਠੀ ਹੈਗੀ ਆ, ਜੋ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਲਿਖੀ ਆ ਕਿ ਜੋ ਦੋ ਵਾਰੀ ਇਹ ਮੀਟਿੰਗਾਂ ਹੋਈਆਂ ਨੇ, ਜਿਸ ਤਰ੍ਹਾਂ ਅਸੀਂ ਜ਼ਿਕਰ ਕਰ ਰਹੇ ਆ, ਪਹਿਲੀ ਮੀਟਿੰਗ ਪਟਿਆਲਾ ਦੇ ਵਿੱਚ ਹੋਈ, ਦੂਸਰੀ ਚੰਡੀਗੜ੍ਹ ਦੇ ਵਿੱਚ ਹੋਈ। ਤਾਂ ਕੱਲ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅਸਤੀਫਾ ਦੇ ਦਿੱਤਾ, ਜੋ ਇਸ ਕਮੇਟੀ ਦੇ ਮੁਖੀ ਸੀਗੇ। ਪਰ ਹੁਣ ਅੱਗੇ ਇਹ ਨਹੀਂ ਪਤਾ ਸੀਗਾ ਕਿ ਇਸ ਕਮੇਟੀ ਨੂੰ ਅੱਗੇ ਲੀਡ ਕੌਣ ਕਰੇਗਾ। ਤਾਂ ਇਸ ਕਰਕੇ ਜਿਹੜੀ ਕਮੇਟੀ ਨੂੰ ਲੈ ਕੇ ਦੁਵਿਧਾ ਜਿਹੜੀ ਇੱਕ ਤਰ੍ਹਾਂ ਦੀ ਖੜੀ ਹੋਈ ਹੋਈ ਸੀਗੀ, ਤਾਂ ਉਹ ਜਿਹੜੀ ਆ ਅਸਹਿਜ ਮਹਿਸੂਸ ਕਰ ਰਹੇ ਸਨ। ਤਾਂ ਇਸੇ ਦੇ ਚੱਲਦੇ ਹੁਣ ਇਸ ਕਮੇਟੀ ਤੋਂ ਮੈਨੂੰ ਵੀ ਫਾਰਿਗ ਕੀਤਾ ਜਾਵੇ। ਤਾਂ ਇਹ ਪਟਿਆਲਾ ਦੀਆਂ ਤਸਵੀਰਾਂ ਨੇ। ਪਟਿਆਲਾ ਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਆ, ਉਹ ਵੀ ਤੁਹਾਨੂੰ ਜਲਦ ਸੁਣਾਵਾਂਗੇ। ਪਰ ਵੱਡੀ ਕਿਦਾ ਖਬਰ ਸਾਹਮਣੇ ਇਹੀ ਆ ਕਿ ਇੱਕ ਪਾਸੇ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨਗੀ ਅਹੁਦੇ ਤੋਂ ਵੀ ਅਸਤੀਫਾ ਦਿੰਦੇ ਨੇ, ਇਸ ਤੋਂ ਇਲਾਵਾ ਸਿੰਘ ਸਾਹਿਬਾਨ ਨੂੰ ਵੀ ਇਸ ਦੇ ਚਿੱਠੀ ਲਿਖਦੇ ਨੇ ਕਿ ਮੈਨੂੰ 7 ਮੈਂਬਰੀ ਕਮੇਟੀ ਤੋਂ ਫਾਰਿਗ ਕੀਤਾ ਜਾਵੇ। ਤਾਂ ਦੂਸਰੇ ਪਾਸੇ ਅੱਜ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਅਸਤੀਫਾ ਸਾਹਮਣੇ ਆ ਜਾਣਾ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਵੱਲੋਂ ਆਪਣੇ ਪੱਧਰ ਤੇ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨਾ ਤੇ ਉਸ ਤੋਂ ਬਾਅਦ ਬਾਗੀ ਧੜੇ ਵੱਲੋਂ ਸਵਾਲ ਚੱਕਣੇ ਤੇ ਬਾਅਦ ਦੇ ਵਿੱਚ ਮੀਟਿੰਗਾਂ ਹੋਣੀਆਂ। ਤੇ ਹਾਲਾਂਕਿ ਜੇਕਰ ਹੁਣ ਦੀ ਵੀ ਗੱਲ ਕੀਤੀ ਜਾਵੇ ਤਾਂ ਹੁਣ ਵੀ ਅਕਾਲੀ ਦਲ ਦੇ ਇਹ ਲਗਾਤਾਰ ਬਿਆਨ ਸਾਹਮਣੇ ਆ ਰਹੇ ਨੇ ਕਿ ਮੈਂਬਰਸ਼ਿਪ ਜਿਹੜੀ ਡਰਾਈਵ ਉਹ ਸ਼ੁਰੂ ਕੀਤੀ ਹੋਈ ਆ। ਤਾਂ ਇੱਥੋਂ ਤੱਕ ਗੱਲ ਪਹੁੰਚੀ ਹੋਈ ਸੀਗੀ ਕਿ ਜਦੋਂ ਦੂਸਰੀ ਮੀਟਿੰਗ ਸੀ ਤਾਂ ਉਦੋਂ ਸਿੱਧੇ ਤੌਰ ਤੇ 7 ਮੈਂਬਰੀ ਕਮੇਟੀ ਦਾ, ਜਿਸ ਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਹਰਜਿੰਦਰ ਸਿੰਘ ਧਾਮੀ, ਇਸ ਤੋਂ ਇਲਾਵਾ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਉਹ ਤਮਾਮ ਆਗੂ ਸੀਗੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਭਰਤੀ ਜਿਹੜੀ ਅਕਾਲੀ ਦਲ ਦੇ ਵੱਲੋਂ ਆਪਣੇ ਪੱਧਰ ਤੇ ਸ਼ੁਰੂ ਕੀਤੀ ਗਈ ਆ, ਉਹ ਉਸ ਨੂੰ ਖਤਮ ਕੀਤਾ ਜਾਵੇ, ਉਸ ਨੂੰ ਕੈਂਸਲ ਕੀਤਾ ਜਾਵੇ। ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਵੀ ਲਗਾਤਾਰ ਇਹ ਬਿਆਨ ਸਾਹਮਣੇ ਆ ਰਹੇ ਸੀਗੇ ਕਿ ਜੋ ਮੈਂਬਰਸ਼ਿਪ ਡਰਾਈਵ ਆ ਇਸ ਨੂੰ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਜਾਵੇ। ਤਾਂ ਇੱਕ ਪਾਸੇ ਅਕਾਲੀ ਦਲ ਜੋ ਆਪਣੇ ਪੱਧਰ ਤੇ ਉਹਨਾਂ ਨੇ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਹੋਈ ਆ, ਭਰਤੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕੀਤੀ ਹੋਈ ਆ, ਦੂਸਰੇ ਪਾਸੇ ਮੀਟਿੰਗਾਂ, ਤੀਸਰੇ ਪਾਸੇ ਹੁਣ ਅਸਤੀਫੇ ਆ। ਤੇ ਇੱਕ ਪਾਸੇ ਜਦੋਂ ਆਪਾਂ ਵੇਖਦੇ ਆ ਕਿ ਅਸਤੀਫੇ ਆ ਰਹੇ ਆ ਤੇ ਇੱਕ ਪਾਸੇ ਭਰਤੀ ਪ੍ਰਕਿਰਿਆ ਚੱਲ ਰਹੀ ਹੈਗੀ ਆ ਤੇ ਤੀਸਰੇ ਪਾਸੇ ਵਿਵਾਦ ਹੈਗਾ, ਤਾਂ ਕੀ ਇਹਨਾਂ ਕੜੀਆਂ ਨੂੰ ਜੋੜ ਕੇ ਵੇਖਿਆ ਜਾ ਸਕਦਾ? ਸਭ ਤੋਂ ਵੱਡਾ ਸਵਾਲ ਇਹੀ ਆ ਕਿ ਇਸ ਤੋਂ ਬਾਅਦ ਕਿਸੇ ਹੋਰ ਦਾ ਵੀ ਅਸਤੀਫਾ ਆਵੇਗਾ, ਕਿਉਂਕਿ ਸਭ ਤੋਂ ਵੱਡਾ ਰੇੜਕਾ ਇਸ ਗੱਲ ਨੂੰ ਲੈ ਕੇ ਫਸਿਆ ਹੋਇਆ ਸੀਗਾ ਕਿ ਇੱਕ ਪਾਸੇ ਸਿੰਘ ਸਾਹਿਬਾਨਾਂ ਦੇ ਹੁਕਮ ਨੇ, ਦੂਸਰੇ ਪਾਸੇ ਜੇਕਰ ਬਲਵਿੰਦਰ ਸਿੰਘ ਭੂੰਦੜ ਹੋਰੀ ਇਸ ਮੀਟਿੰਗ ਦੇ ਵਿੱਚ ਪਹੁੰਚਦੇ ਨੇ, ਤਾਂ ਇਸ ਦਾ ਮਤਲਬ ਹੈ ਕਿ ਅਕਾਲੀ ਦਲ ਉੱਥੇ ਪਹੁੰਚੇਗਾ। ਤਾਂ ਉਸ ਤੇ ਸਿੱਧੇ ਸਵਾਲ ਇਹੀ ਹੋਣੇ ਆ ਜਾਂ ਹੋਣੇ ਸੀ ਕਿ ਭਰਤੀ ਪ੍ਰਕਿਰਿਆ ਤੁਸੀਂ ਸਹੀ ਸ਼ੁਰੂ ਕੀਤੀ ਆ, ਕੀ ਉਸ ਨੂੰ ਤੁਸੀਂ ਰੱਦ ਕਰ ਸਕਦੇ ਹੋ? ਤਾਂ ਸ਼ਾਇਦ ਉਹ ਸਵਾਲ ਜਿਹੜੇ ਹਜੇ ਤੱਕ ਅਕਾਲੀ ਦਲ ਤੱਕ ਨਹੀਂ ਪਹੁੰਚੇ, ਤੇ ਜੇਕਰ ਉਹ ਖੁਦ ਪਹੁੰਚਦੇ ਤਾਂ ਇਹ ਸਵਾਲ ਜਿਹੜੇ ਸੁਭਾਵਿਕ ਹੋਣੇ ਸੀ ਤੇ ਇਸ ਦਾ ਜਵਾਬ ਵੀ ਜਿਹੜਾ ਦੇਣਾ ਬਣਦਾ ਸੀਗਾ। ਤਾਂ ਇਸ ਤੋਂ ਬਾਅਦ ਜੋ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਆ, ਤਾਂ ਉਸ ਤੋਂ ਬਾਅਦ ਕੀ ਇਹ ਵੀ ਸਵਾਲ ਹੋ ਸਕਦੇ ਸੀ ਕਿ ਜੋ ਭਰਤੀ ਪ੍ਰਕਿਰਿਆ ਅਕਾਲੀ ਦਲ ਨੇ ਸ਼ੁਰੂ ਕੀਤੀ ਆ, ਜੋ ਸਿੰਘ ਸਾਹਿਬਾਨਾਂ ਦੇ ਵੱਲੋਂ ਹੁਕਮ 2 ਦਸੰਬਰ ਵਾਲੇ ਦਿਨ ਕੀਤੇ ਗਏ ਸੀਗੇ, ਕਿ ਉਸ ਅਨੁਸਾਰ ਹੋਈ ਆ? ਤਾਂ ਸਭ ਤੋਂ ਵੱਡਾ ਸਵਾਲ ਇਹੀ ਆ ਕਿ ਹੁਣ ਬਲਵਿੰਦਰ ਸਿੰਘ ਭੂੰਦੜ ਜਿਹਨਾਂ ਨੂੰ ਮੀਟਿੰਗ ਦੇ ਵਿੱਚ ਬੁਲਾਉਣ ਦੇ ਲਈ ਕਿਹਾ ਗਿਆ ਸੀਗਾ, ਤਾਂ ਕੀ ਉਹ ਚੈਪਟਰ ਬੰਦ ਹੋ ਗਿਆ? ਕੀ ਹੁਣ ਇਸ ਤੋਂ ਬਾਅਦ ਜੋ ਹੁਣ ਕਮੇਟੀ ਦੇ ਵਿੱਚ 5 ਮੈਂਬਰ ਰਹਿ ਗਏ ਨੇ, ਕੀ ਉਹ ਆਪਣੇ ਪੱਧਰ ਤੇ ਕੁਝ ਕਰਨਗੇ, ਜਾਂ ਫਿਰ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਇਸ ਜੋ ਹੁਣ 7 ਮੈਂਬਰੀ ਕਮੇਟੀ ਦੇ ਵਿੱਚੋਂ 5 ਮੈਂਬਰ ਰਹਿ ਗਏ ਨੇ, ਉਹਨਾਂ ਨੂੰ ਲੈ ਕੇ ਕੋਈ ਆਦੇਸ਼ ਅੱਗੇ ਜਾਰੀ ਕਰਨਗੇ? ਤਾਂ ਵੱਡਾ ਸਵਾਲ ਹੈ। ਤਾਂ ਇਸ 7 ਮੈਂਬਰੀ ਕਮੇਟੀ ਨੂੰ ਲੈ ਕੇ ਜਿੱਥੇ ਰੇੜਕਾ ਪਹਿਲਾਂ ਹੀ ਬਣਿਆ ਹੋਇਆ ਸੀਗਾ, 2 ਮਹੀਨਿਆਂ ਬਾਅਦ ਮੀਟਿੰਗ ਹੁੰਦੀ ਆ, 2 ਮੀਟਿੰਗਾਂ ਹੁੰਦੀਆਂ ਨੇ, ਤੀਸਰੀ ਮੀਟਿੰਗ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ, ਤੇ ਜਿਸ ਦਿਨ ਮੀਟਿੰਗ ਹੁੰਦੀ ਆ ਤਾਂ ਉਸ ਦਿਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਅਸਤੀਫਾ ਸਾਹਮਣੇ ਆ ਜਾਂਦਾ। ਤਾਂ ਹੁਣ ਇਹੀ ਹੈ ਕਿ ਹੁਣ ਇਸ ਮੀਟਿੰਗ ਨੂੰ ਅੱਗੇ ਲੀਡ ਕੌਣ ਕਰੇਗਾ, ਕਿ ਫਿਰ ਮੁੜ ਤੋਂ ਜੇਕਰ ਕੋਈ ਲੀਡ ਕਰੇਗਾ ਕਿ ਅਕਾਲੀ ਦਲ ਜਾਂ ਫਿਰ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਸੱਦਾ ਦਿੱਤਾ ਜਾਵੇਗਾ, ਜਾਂ ਫਿਰ ਇੱਕ ਜਾਂ ਦੋ ਕੋਈ ਹੋਰ ਅਸਤੀਫੇ ਇਸ ਤਰ੍ਹਾਂ ਸਾਹਮਣੇ ਆਉਣਗੇ। ਕਿਉਂਕਿ ਜੇਕਰ ਇਹ ਭਰਤੀ ਪ੍ਰਕਿਰਿਆ ਦੀ ਗੱਲ ਕੀਤੀ ਜਾਵੇ ਤਾਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਲਗਾਤਾਰ ਇਹ ਸਵਾਲ ਚੁੱਕੇ ਗਏ, ਉਹਨਾਂ ਦੇ ਵੱਲੋਂ ਇਸ ਭਰਤੀ ਨੂੰ ਬੋਗਸ ਕਰਾਰ ਦਿੱਤਾ ਗਿਆ। ਤਾਂ ਤਮਾਮ ਜਿਹੜੇ ਉਹ ਵੱਡੇ ਸਵਾਲ ਨੇ, ਤਾਂ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦੇ ਵੱਲੋਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਦਾ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਮਾਨਯੋਗ ਆਦਰਯੋਗ ਅਕਾਲ ਤਖਤ ਸਾਹਿਬ ਉਹਦੇ ਜਥੇਦਾਰ ਸਾਹਿਬ ਨੇ ਇੱਕ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹਨਾਂ ਚ ਤਾਂ ਠੀਕ ਸੀ, ਪਰ ਉਹ 7 ਮੈਂਬਰੀ ਕਮੇਟੀ ਦੀਆਂ ਦੋ ਮੀਟਿੰਗਾਂ, ਇੱਕ ਚੰਡੀਗੜ੍ਹ ਇੱਕ ਪਟਿਆਲੇ ਹੋਈ ਆ। ਤਿੰਨ ਤਿੰਨ ਘੰਟੇ ਮੀਟਿੰਗਾਂ ਚੱਲਦੀਆਂ ਨੇ, ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੋਈਆਂ। ਮੈਂ ਸਮਝਦਾ ਬਾਕੀ ਸਾਰੇ ਮੈਂਬਰ ਸੀ ਮੇਰੇ ਨਾਲ ਸਾਰੇ ਸਿਆਣੇ ਸੀਗੇ, ਬਹੁਤ ਅੱਛੇ ਸੀ, ਬੜੇ ਵਿਦਵਾਨ ਵੀ ਸੀਗੇ, ਪਰ ਇਹ ਅਫਸੋਸ ਹੈ ਉਹ ਸਾਰੀਆਂ ਮੀਟਿੰਗਾਂ ਦੇ ਕਰਨ ਦੇ ਬਾਵਜੂਦ ਵੀ ਕੋਈ ਕਿਸੇ ਸਾਥ ਨਤੀਜੇ ਸੀ ਨਹੀਂ ਪਹੁੰਚ ਸਕੇ। ਉਹਦੀ ਮੈਨੂੰ ਔਖ ਲੱਗੀ ਉਹਨੇ ਮੈਂ ਤੇ ਅੱਜ ਦੀ ਮੀਟਿੰਗ ਦੇ ਬਾਰੇ ਰਿਸ਼ਤਾ ਬਣਿਆ, ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਿਹੜਾ ਉਹ ਅਕਾਲ ਤਖਤ ਸਾਹਿਬ ਨੇ ਨਿਯੁਕਤ ਕੀਤਾ ਸੀ। ਉਸ ਦੀ ਬਾਅਦ ਕਿ ਹੁਣ ਕੋਈ ਕੌਣ ਪ੍ਰਧਾਨ ਹੈ, ਕੌਣ ਹੈ, ਅਸੀਂ ਆਪਣੇ ਆਪ ਤੋਂ ਬਣ ਨਹੀਂ ਸਕਦੇ, ਇਹ ਤਾਂ ਅਕਾਲ ਤਖਤ ਸਾਹਿਬ ਹੀ ਕਰ ਸਕਦੇ ਸੀਗੇ। ਇਸ ਦੇਖ ਕੇ ਜਿਹਦੇ ਭੰਬਲ ਭੂਸਾ ਪਿਆ ਹੋਇਆ, ਉਸ ਨੂੰ ਦੇਖਦਿਆਂ ਹੋਇਆਂ ਮੈਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ ਵੀ ਆਹ ਹਾਲਾਤ ਨੇ, ਇਹਨਾਂ ਹਾਲਾਤ ਦੇ ਵਿੱਚ ਜੇ ਮੈਨੂੰ ਤਾਂ ਇਹ ਫਾਰਗ ਕੀਤਾ ਜਾਵੇ ਤੇ ਉਹ ਅੱਗੇ ਉਹ ਫੈਸਲਾ ਹੋਣਗੇ ਕੀ ਕਰਨਾ ਕੀ ਨਹੀਂ ਕਰਨਾ। ਇਸ ਕਰਕੇ ਉਹ ਮੀਟਿੰਗ ਜੇ ਕੌਣ ਕਰੇਗਾ, ਕਿਸ ਤਰ੍ਹਾਂ ਕਰੇਗਾ, ਇਹ ਤੁਸੀਂ ਆਪ ਸਮਝੋ। ਜਿਹੜਾ ਮੀਟਿੰਗ ਕਨਵੀਨ ਕਰਾ ਬੰਦਾ ਉਹੀ ਹੈ ਜਿਹੜਾ ਇਸ ਕਰਕੇ ਉਹ ਜਾਂ ਤਾਂ ਉਹ ਕੁਛ ਸਾਨੂੰ ਸੇਧ ਕਰੇ, ਸੇਧ ਕਰ ਦਿੱਤੇ ਜੀ। ਪ੍ਰਧਾਨਗੀ ਜਿਹੜਾ ਕੋਈ ਅਕਾਲੀ ਦਲ ਆ, ਕੋਈ ਹੋਰ ਚੀਜ਼ ਆ, ਉਹ ਤਾਂ ਨੰਬਰ ਦੁਬਾਰਾ ਕਰ ਲੇਗਾ। ਇਹ ਅਕਾਲ ਤਖਤ ਸਾਹਿਬ ਦੇ ਉਹ ਬਣਾਈ ਹੋਈ ਕਮੇਟੀ, ਇਹ ਤਾਂ ਹੁਣ ਉਹੀ ਕਰ ਸਕਦੇ ਵੀ ਇਹ ਹੁਣ ਇਹ ਤੋਂ ਬਾਅਦ ਇਹ ਕਰੇਗਾ, ਕੋਈ ਫੈਸਲਾ ਆਇਆ ਨਹੀਂ। ਇਸ ਕਰਕੇ ਇਹ ਉਹ ਜਿਹੜੀ ਸਿਚੁਏਸ਼ਨ ਬਣੀ ਹੋਈ ਆ, ਮੈਂ ਤਾਂ ਦੇਖੋ ਮੇਰਾ 50 ਸਾਲ ਦਾ ਤਜਰਬਾ, ਮੈਨੂੰ ਮਹਿਸੂਸ ਹੁੰਦਾ ਸੀ ਕਿ ਇਹ ਅਸੀਂ ਕੋਈ ਕੰਟਰੀਬਿਊਸ਼ਨ ਨਹੀਂ ਕਰ ਸਕਦੇ।
ਬਡੂੰਗਰ ਸਾਹਿਬ, ਕੀ ਲੱਗਦਾ ਕਿ ਹਰਜਿੰਦਰ ਸਾਹਿਬ ਧਾਮੀ ਜਦੋਂ ਮੀਟਿੰਗ ਚੱਲ ਰਹੀ ਤੇ ਇਹਦੇ ਵਿੱਚ ਅਸਤੀਫਾ ਦੇਣਾ ਵਾਜਬ?
ਮੈਂ ਤਾਂ ਸਹੀ ਗੱਲ ਦੱਸਦਾ, ਸਾਡੇ ਨਾਲ ਕਦੇ ਉਹਨੇ ਗੱਲ ਤੱਕ ਨਹੀਂ ਕੀਤੀ, ਇਸ਼ਾਰਾ ਮਾਤਰ ਵੀ ਗੱਲ ਨਹੀਂ ਕੀਤੀ। ਨਹੀਂ, ਮੈਨੂੰ ਪਹਿਲਾਂ ਪਤਾ ਵੀ ਨੀ ਲੱਗਿਆ, ਮੇਰਾ ਟੈਲੀਫੋਨ ਬੰਦ ਸੀ, ਮੈਂ ਬਾਹਰ ਜਾ ਰਿਹਾ ਸੀਗਾ ਕੋਟੇ ਹਸਪਤਾਲ। ਇਹਦਾ ਬੇਦੀ ਮੇਰੇ ਨਾਲ ਸੀ, ਇਹਨੇ ਮੈਂ ਦੱਸਿਆ ਦੁਪਹਿਰੇ ਜਾ ਕੇ ਵੀ ਉਹ ਅਸਤੀਫਾ ਦਿੱਤਾ ਤੇ ਅਸੀਂ ਜਦ ਤੋਂ ਚੱਪ ਚੱਕਾ ਰਾਤ ਨੂੰ ਗੱਲ ਹੋਈ ਸੀ ਵੀ ਸਾਨੂੰ ਕਿਉਂ ਹੁੰਦਾ ਤੇ ਸਾਨੂੰ ਕਦੋਂ ਦੱਸ ਸਕਦੇ ਉਹਦੇ ਵੀ ਗੱਲ ਚੱਲ ਉਹਦੇ ਸਿੱਧੀ ਗੱਲ ਤੇ ਅੱਜ ਵੀ ਕਿਹਾ, ਕੋਈ ਸਾਨੂੰ ਉਹਨੇ ਕੋਈ ਸਹੀ ਜਵਾਬ ਦਿੱਤਾ ਕਦੇ ਨਹੀਂ। ਇਹ ਕਿਹਾ ਉਹ।
ਜਿਸ ਤਰ੍ਹਾਂ ਕਿ ਅੱਜ ਮੀਟਿੰਗ ਸੀ, ਅੱਜ
ਇਹ ਮੀਟਿੰਗ ਬਾਰੇ ਮੈਂ ਕਿਹਾ ਸੀ ਵੀ ਤੁਸੀਂ ਦਿੱਤਾ ਸੀ ਤਾਂ ਮੀਟਿੰਗ ਤੁਸੀਂ ਸੱਦੀ ਸੀਗੀ, ਜੇ ਕੋਈ ਕੁਛ ਇਹਦੇ ਬਾਰੇ ਵੀ ਕਹਿਣਾ ਸੀਗਾ, ਉਹ ਚੁੱਪ ਹੋ ਗਏ।
ਹੁਣ ਰੱਦ ਕਰ ਦਿੱਤੀ ਗਈ ਹੈ ਮੀਟਿੰਗ ਜਾਂ ਅੱਗੇ ਭਾਈ?
ਨਹੀਂ ਤੇ ਮੈਂ ਕੁਛ ਵੀ ਮੈਂ ਕਿਹਾ ਅਨਿਸ਼ਚਿਤਤਾ ਬਣੀ ਹੋਈ ਹੈ। ਦੇਖੋ ਉੱਥੇ ਆ ਸੋਚੋ ਦੁਬਾਰਾ ਮੈਂ ਰਿਪੀਟ ਤੇ ਇਹ ਕਮੇਟੀ ਅਕਾਲ ਤਖਤ ਦਾ ਜਥੇਦਾਰ ਸਾਹਿਬ ਨੇ ਬਣਾਈ ਸੀ, ਕੁਝ ਬਾਗਾ ਦਾ ਲਿਖਿਆ ਹੋਇਆ ਵੀ ਉਹ ਧਾਮੀ ਸਾਹਿਬ ਦਾ, ਠੀਕ ਹੈ। ਉਹ ਤਾਂ ਜਿਹੜਾ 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 ਪ੍ਰਧਾਨਗੀ ਕਰਦੀ ਹੈ, ਉਹ ਪ੍ਰਧਾਨਗੀ ਛੱਡ ਗਏ, ਅਗਲੀ ਕੋਈ ਗੱਲ ਨਹੀਂ ਕਹਿ ਕੇ ਗਏ, ਉਹ ਕੌਣ ਕਰੇਗਾ? ਆਪਣੇ ਆਪ ਨਹੀਂ ਬਣ ਸਕਦੇ, ਠੀਕ ਹੈ।
ਹੁਣ ਤੁਹਾਡੇ ਵੱਲੋਂ ਅੱਗੇ ਮੀਟਿੰਗ ਦਾ ਹਿੱਸਾ ਬਣਿਆ ਜਾਏਗਾ ਤੁਹਾਡੇ ਵੱਲੋਂ?
ਨਹੀਂ, ਮੈਂ ਤਾਂ ਉਹਨੂੰ ਬੇਨਤੀ ਕਰਦੀ ਵੀ ਇਹ ਮੈਨੂੰ ਤਾਂ ਫਰਕ ਹੀ ਕਰ ਦਿਓ।
ਠੀਕ ਹੈ।
ਮਾਨਯੋਗ ਆਦਰਯੋਗ ਅਕਾਲ ਤਖਤ ਸਾਹਿਬ ਉਹਦੇ ਜਥੇਦਾਰ ਸਾਹਿਬ ਨੇ ਇੱਕ
ਤੋਂ ਫਾਰਗ ਹੋਣ ਦੇ ਲਈ ਸਿੰਘ ਸਾਹਿਬਾਨ ਨੂੰ ਚਿੱਠੀ ਲਿਖੀ ਜਾਂਦੀ। ਤੇ ਅੱਜ ਜੇਕਰ ਗੱਲ ਕੀਤੀ ਜਾਵੇ, ਜਿਸ ਕਮੇਟੀ ਦੇ ਮੈਂਬਰ ਜੇਕਰ ਅਸਤੀਫਾ ਹਰਜਿੰਦਰ ਸਿੰਘ ਧਾਮੀ ਭੇਜਦੇ ਨੇ ਤਾਂ ਉਸ ਤੋਂ ਬਾਅਦ ਗਿਣਤੀ 6 ਰਹਿ ਗਈ ਸੀ, ਤਾਂ ਅੱਜ ਉਸ 6 ਦੇ ਵਿੱਚੋਂ ਗਿਣਤੀ 5 ਰਹਿ ਗਈ ਆ, ਕਿਉਂਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ ਵੀ ਆਪਣਾ ਅਸਤੀਫਾ ਭੇਜ ਦਿੱਤਾ ਗਿਆ। ਤਾਂ ਦੱਸ ਦਈਏ ਕਿ ਅੱਜ ਪਟਿਆਲਾ ਦੇ ਵਿੱਚ ਇਹ ਮੀਟਿੰਗ ਹੋਣੀ ਸੀਗੀ, ਜੋ 7 ਮੈਂਬਰੀ ਕਮੇਟੀ ਸੀਗੀ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਆਪਣੇ ਕੱਲ ਅਸਤੀਫਾ ਦੇ ਚੁੱਕੇ ਨੇ, ਤਾਂ ਬਾਕੀ ਜਿਹੜੇ ਮੈਂਬਰ ਉੱਥੇ ਪਹੁੰਚੇ ਹੋਏ ਸਨ, ਤਾਂ ਉੱਥੇ ਹੀ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਵੀ ਪਹੁੰਚੇ ਹੋਏ ਸਨ। ਤਾਂ ਉੱਥੇ ਜਦੋਂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉਸ ਮੌਕੇ ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ, ਸਿੰਘ ਸਾਹਿਬਾਨ ਨੂੰ ਉਹਨਾਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਕਿ ਮੈਨੂੰ ਜੋ ਇਹ 7 ਮੈਂਬਰੀ ਕਮੇਟੀ ਹੈਗੀ ਹੈ ਇਸ ਤੋਂ ਫਾਰਗ ਕੀਤਾ ਜਾਵੇ। ਤਾਂ ਦੱਸ ਦਈਏ ਕਿ 2 ਦਸੰਬਰ ਵਾਲੇ ਦਿਨ ਸਿੰਘ ਸਾਹਿਬਾਨਾਂ ਦੇ ਵੱਲੋਂ ਇਹ 7 ਮੈਂਬਰੀ ਕਮੇਟੀ ਬਣਾਈ ਗਈ ਸੀਗੀ। ਅਕਾਲੀ ਦਲ ਦੇ ਵੱਲੋਂ ਨਵੀਂ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨ ਦੇ ਲਈ ਕਿਹਾ ਗਿਆ ਸੀਗਾ, ਤਾਂ ਉਸ ਦੇ ਲਈ ਇਹ ਇੱਕ ਨਿਗਰਾਨ ਕਮੇਟੀ ਬਣਾਈ ਗਈ ਸੀਗੀ, ਜਿਸ ਦੇ ਮੁਖੀ ਹਰਜਿੰਦਰ ਸਿੰਘ ਧਾਮੀ ਸੀਗੇ। ਇਸ ਤੋਂ ਇਲਾਵਾ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਇਸ ਤੋਂ ਇਲਾਵਾ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮਦੇਪੁਰੀ, ਇਸ ਤੋਂ ਇਲਾਵਾ ਇਕਬਾਲ ਸਿੰਘ ਝੁੰਦਾ ਤੇ ਬੀਬੀ ਸਤਵੰਤ ਕੌਰ। ਤੇ ਇਹ ਜਿਹੜੇ 7 ਨਾਮ ਸੀਗੇ ਇਸ ਕਮੇਟੀ ਦੇ ਵਿੱਚ, ਤਾਂ 2 ਮਹੀਨਿਆਂ ਬਾਅਦ ਇਹ ਮੀਟਿੰਗ ਹੁੰਦੀ ਹੈ। ਹਾਲਾਂਕਿ ਇਸ ਮੀਟਿੰਗ ਦੌਰਾਨ ਜੇਕਰ ਗੱਲ ਕੀਤੀ ਜਾਵੇ ਤਾਂ 2 ਮਹੀਨਿਆਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਆਪਣੇ ਪੱਧਰ ਤੇ ਮੈਂਬਰਸ਼ਿਪ ਡਰਾਈਵ ਜਿਹੜੀ ਉਹ ਸ਼ੁਰੂ ਕਰ ਲਈ ਜਾਂਦੀ ਹੈ, ਤੇ ਉਸ ਤੋਂ ਬਾਅਦ ਸਿੰਘ ਸਾਹਿਬਾਨਾਂ ਦੇ ਵੱਲੋਂ ਵੀ ਹੁਕਮ ਦਿੱਤੇ ਜਾਂਦੇ ਨੇ ਕਿ ਜਿਹੜੀ ਭਰਤੀ ਪ੍ਰਕਿਰਿਆ ਹੈਗੀ ਆ, ਜੋ ਆਦੇਸ਼ ਦਿੱਤੇ ਗਏ ਨੇ ਉਸ ਦੇ ਅਨੁਸਾਰ ਇਨਬਿਨ ਉਸ ਨੂੰ ਲਾਗੂ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਬਾਗੀ ਧੜੇ ਵੱਲੋਂ ਵੀ ਅਕਾਲੀ ਦਲ ਤੇ ਸਵਾਲ ਚੁੱਕੇ ਜਾਂਦੇ ਨੇ ਤੇ ਬਾਅਦ ਦੇ ਵਿੱਚ 2 ਮਹੀਨਿਆਂ ਬਾਅਦ ਮੀਟਿੰਗ ਹੁੰਦੀ ਹੈ। ਤਾਂ ਪਹਿਲੀ ਮੀਟਿੰਗ ਜਿਹੜੀ ਪਟਿਆਲਾ ਦੇ ਵਿੱਚ ਹੁੰਦੀ ਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਹੈ ਜੋ ਪਟਿਆਲਾ ਦੇ ਵਿੱਚ, ਤਾਂ ਉੱਥੇ ਇਹ ਪਹਿਲੀ ਮੀਟਿੰਗ ਹੁੰਦੀ ਆ, ਸੱਤੋਂ ਦੇ ਸੱਤੋਂ ਮੈਂਬਰ ਪਹੁੰਚਦੇ ਨੇ। ਦੂਸਰੀ ਮੀਟਿੰਗ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਹੁੰਦੀ ਆ। ਪਹਿਲੀ ਜਿਹੜੀ ਮੀਟਿੰਗ ਸੀ ਉਸ ਦੇ ਵਿੱਚ ਇਹ ਐਲਾਨ ਕੀਤਾ ਜਾਂਦਾ ਕਿ ਅਗਲੀ ਮੀਟਿੰਗ ਦੇ ਵਿੱਚ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਬੁਲਾਇਆ ਜਾਵੇਗਾ। ਜਦੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਆ ਤਾਂ ਉਸ ਮੌਕੇ ਬਲਵਿੰਦਰ ਸਿੰਘ ਭੂੰਦੜ ਉੱਥੇ ਨਹੀਂ ਪਹੁੰਚਦੇ। ਹਾਲਾਂਕਿ ਹਰਜਿੰਦਰ ਸਿੰਘ ਧਾਮੀ, ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਉਹ ਖੁਦ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਘਰ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਹੁੰਦੀ ਆ ਤੇ ਉਸ ਤੋਂ ਬਾਅਦ ਜਦੋਂ ਬਲਵਿੰਦਰ ਸਿੰਘ ਭੂੰਦੜ ਜਦੋਂ ਬਾਹਰ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਪੱਤਰਕਾਰਾਂ ਨੂੰ ਕਿ ਤੁਸੀਂ ਮੇਰੇ ਤੋਂ ਸਵਾਲ ਕਹਿੰਦਾ ਗਲਤ ਪੁੱਛ ਰਹੇ ਹੋ, ਮੈਨੂੰ ਸੱਦਾ ਨਹੀਂ ਆਇਆ। ਤੇ ਅੱਜ ਇਹ ਤੀਸਰੀ ਮੀਟਿੰਗ ਸੀਗੀ। ਤਾਂ ਕੱਲ ਜਦੋਂ ਅੱਜ ਤੀਸਰੀ ਮੀਟਿੰਗ ਸੀਗੀ ਤਾਂ ਕੱਲ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਸਾਹਮਣੇ ਆ ਜਾਂਦਾ ਤੇ ਅੱਜ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਅਸਤੀਫਾ ਸਾਹਮਣੇ ਆ ਗਿਆ। ਤਾਂ 7 ਮੈਂਬਰੀ ਕਮੇਟੀ ਸੀ ਜਿਸ ਦੇ ਵਿੱਚੋਂ 2 ਮੈਂਬਰ ਜਿਹੜੇ ਆ ਆਪਣਾ ਅਸਤੀਫਾ ਉਹ ਭੇਜ ਚੁੱਕੇ ਨੇ ਸਿੰਘ ਸਾਹਿਬਾਨਾਂ ਨੂੰ। ਉਹਨਾਂ ਨੇ ਬੇਨਤੀ ਕੀਤੀ ਆ ਕਿ ਸਾਨੂੰ ਇਸ ਤੋਂ ਫਾਰਗ ਕੀਤਾ ਜਾਵੇ। ਤਾਂ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ ਆਪਣੀ ਜੋ ਚਿੱਠੀ ਹੈਗੀ ਆ ਜੋ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਲਿਖੀ ਆ ਕਿ ਜੋ ਦੋ ਵਾਰੀ ਇਹ ਮੀਟਿੰਗਾਂ ਹੋਈਆਂ, ਜਿਸ ਤਰ੍ਹਾਂ ਅਸੀਂ ਜ਼ਿਕਰ ਕਰ ਰਹੇ ਆ, ਪਹਿਲੀ ਮੀਟਿੰਗ ਪਟਿਆਲਾ ਦੇ ਵਿੱਚ ਹੋਈ, ਦੂਸਰੀ ਚੰਡੀਗੜ੍ਹ ਦੇ ਵਿੱਚ ਹੋਈ। ਤਾਂ ਕੱਲ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅਸਤੀਫਾ ਦੇ ਦਿੱਤਾ ਜੋ ਇਸ ਕਮੇਟੀ ਦੇ ਮੁਖੀ ਸੀਗੇ, ਪਰ ਹੁਣ ਅੱਗੇ ਇਹ ਨਹੀਂ ਪਤਾ ਸੀਗਾ ਕਿ ਇਸ ਕਮੇਟੀ ਨੂੰ ਅੱਗੇ ਲੀਡ ਕੌਣ ਕਰੇਗਾ। ਤਾਂ ਇਸ ਕਰਕੇ ਜਿਹੜੇ ਕਮੇਟੀ ਨੂੰ ਲੈ ਕੇ ਦੁਵਿਧਾ ਜਿਹੜੀ ਇੱਕ ਤਰ੍ਹਾਂ ਦੀ ਖੜੀ ਹੋਈ ਹੋਈ ਸੀਗੀ, ਤਾਂ ਉਹ ਜਿਹੜੀ ਆ ਅਸਹਿਜ ਮਹਿਸੂਸ ਕਰ ਰਹੇ ਸਨ। ਤਾਂ ਇਸੇ ਦੇ ਚੱਲਦੇ ਹੁਣ ਇਸ ਕਮੇਟੀ ਤੋਂ ਮੈਨੂੰ ਵੀ ਫਾਰਿਗ ਕੀਤਾ ਜਾਵੇ। ਤਾਂ ਇਹ ਪਟਿਆਲਾ ਦੀਆਂ ਤਸਵੀਰਾਂ ਨੇ। ਪਟਿਆਲਾ ਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਆ, ਉਹ ਵੀ ਤੁਹਾਨੂੰ ਜਲਦ ਸੁਣਾਵਾਂਗੇ। ਪਰ ਵੱਡੀ ਕਿਦਾ ਖਬਰ ਸਾਹਮਣੇ ਇਹੀ ਆ ਕਿ ਇੱਕ ਪਾਸੇ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਅਹੁਦੇ ਤੋਂ ਵੀ ਅਸਤੀਫਾ ਦਿੰਦੇ ਨੇ, ਇਸ ਤੋਂ ਇਲਾਵਾ ਸਿੰਘ ਸਾਹਿਬਾਨ ਨੂੰ ਵੀ ਇਸ ਦੀ ਚਿੱਠੀ ਲਿਖਦੇ ਨੇ ਕਿ ਮੈਨੂੰ 7 ਮੈਂਬਰੀ ਕਮੇਟੀ ਤੋਂ ਫਾਰਿਗ ਕੀਤਾ ਜਾਵੇ। ਤਾਂ ਦੂਸਰੇ ਪਾਸੇ ਅੱਜ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਅਸਤੀਫਾ ਸਾਹਮਣੇ ਆ ਜਾਣਾ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਵੱਲੋਂ ਆਪਣੇ ਪੱਧਰ ਤੇ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨਾ ਤੇ ਉਸ ਤੋਂ ਬਾਅਦ ਬਾਗੀ ਧੜੇ ਵੱਲੋਂ ਸਵਾਲ ਚੱਕਣੇ ਤੇ ਬਾਅਦ ਦੇ ਵਿੱਚ ਮੀਟਿੰਗਾਂ ਹੋਣੀਆਂ ਤੇ ਹਾਲਾਂਕਿ ਜੇਕਰ ਹੁਣ ਦੀ ਵੀ ਗੱਲ ਕੀਤੀ ਜਾਵੇ ਤਾਂ ਹੁਣ ਵੀ ਅਕਾਲੀ ਦਲ ਦੇ ਇਹ ਲਗਾਤਾਰ ਬਿਆਨ ਸਾਹਮਣੇ ਆ ਰਹੇ ਨੇ ਕਿ ਮੈਂਬਰਸ਼ਿਪ ਜਿਹੜੀ ਡਰਾਈਵ ਉਹ ਸ਼ੁਰੂ ਕੀਤੀ ਹੋਈ ਆ। ਤਾਂ ਇੱਥੋਂ ਤੱਕ ਗੱਲ ਪਹੁੰਚੀ ਹੋਈ ਸੀਗੀ ਕਿ ਜਦੋਂ ਦੂਸਰੀ ਮੀਟਿੰਗ ਸੀ ਤਾਂ ਉਦੋਂ ਸਿੱਧੇ ਤੌਰ ਤੇ 7 ਮੈਂਬਰੀ ਕਮੇਟੀ ਦਾ, ਜਿਸ ਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਹਰਜਿੰਦਰ ਸਿੰਘ ਧਾਮੀ, ਇਸ ਤੋਂ ਇਲਾਵਾ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਉਹ ਤਮਾਮ ਆਗੂ ਸੀਗੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਭਰਤੀ ਜਿਹੜੀ ਅਕਾਲੀ ਦਲ ਦੇ ਵੱਲੋਂ ਆਪਣੇ ਪੱਧਰ ਤੇ ਸ਼ੁਰੂ ਕੀਤੀ ਗਈ ਆ, ਉਹ ਉਸ ਨੂੰ ਖਤਮ ਕੀਤਾ ਜਾਵੇ, ਉਸ ਨੂੰ ਕੈਂਸਲ ਕੀਤਾ ਜਾਵੇ। ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਵੀ ਲਗਾਤਾਰ ਇਹ ਬਿਆਨ ਸਾਹਮਣੇ ਆ ਰਹੇ ਸੀਗੇ ਕਿ ਜੋ ਮੈਂਬਰਸ਼ਿਪ ਡਰਾਈਵ ਆ ਇਸ ਨੂੰ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਜਾਵੇ। ਤਾਂ ਇੱਕ ਪਾਸੇ ਅਕਾਲੀ ਦਲ ਜੋ ਆਪਣੇ ਪੱਧਰ ਤੇ ਉਹਨਾਂ ਨੇ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਹੋਈ ਆ, ਭਰਤੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕੀਤੀ ਹੋਈ ਆ, ਦੂਸਰੇ ਪਾਸੇ ਮੀਟਿੰਗਾਂ, ਤੀਸਰੇ ਪਾਸੇ ਹੁਣ ਅਸਤੀਫੇ ਆ। ਤੇ ਇੱਕ ਪਾਸੇ ਜਦੋਂ ਆਪਾਂ ਵੇਖਦੇ ਆ ਕਿ ਅਸਤੀਫੇ ਆ ਰਹੇ ਆ ਤੇ ਇੱਕ ਪਾਸੇ ਭਰਤੀ ਪ੍ਰਕਿਰਿਆ ਚੱਲ ਰਹੀ ਹੈਗੀ ਆ ਤੇ ਤੀਸਰੇ ਪਾਸੇ ਵਿਵਾਦ ਹੈਗਾ, ਤਾਂ ਕੀ ਇਹਨਾਂ ਕੜੀਆਂ ਨੂੰ ਜੋੜ ਕੇ ਵੇਖਿਆ ਜਾ ਸਕਦਾ? ਸਭ ਤੋਂ ਵੱਡਾ ਸਵਾਲ ਇਹੀ ਆ ਕਿ ਇਸ ਤੋਂ ਬਾਅਦ ਕਿਸੇ ਹੋਰ ਦਾ ਵੀ ਅਸਤੀਫਾ ਆਵੇਗਾ, ਕਿਉਂਕਿ ਸਭ ਤੋਂ ਵੱਡਾ ਰੇੜਕਾ ਇਸ ਗੱਲ ਨੂੰ ਲੈ ਕੇ ਫਸਿਆ ਹੋਇਆ ਸੀਗਾ ਕਿ ਇੱਕ ਪਾਸੇ ਸਿੰਘ ਸਾਹਿਬਾਨਾਂ ਦੇ ਹੁਕਮ ਨੇ, ਦੂਸਰੇ ਪਾਸੇ ਜੇਕਰ ਬਲਵਿੰਦਰ ਸਿੰਘ ਭੂੰਦੜ ਹੋਰੀ ਇਸ ਮੀਟਿੰਗ ਦੇ ਵਿੱਚ ਪਹੁੰਚਦੇ ਨੇ ਤਾਂ ਇਸ ਦਾ ਮਤਲਬ ਹੈ ਕਿ ਅਕਾਲੀ ਦਲ ਉੱਥੇ ਪਹੁੰਚੇਗਾ। ਤਾਂ ਉਸ ਤੇ ਸਿੱਧੇ ਸਵਾਲ ਇਹੀ ਹੋਣੇ ਆ ਜਾਂ ਹੋਣੇ ਸੀ ਕਿ ਭਰਤੀ ਪ੍ਰਕਿਰਿਆ ਤੁਸੀਂ ਸਹੀ ਸ਼ੁਰੂ ਕੀਤੀ ਆ, ਕੀ ਉਸ ਨੂੰ ਤੁਸੀਂ ਰੱਦ ਕਰ ਸਕਦੇ ਹੋ? ਤਾਂ ਸ਼ਾਇਦ ਉਹ ਸਵਾਲ ਜਿਹੜੇ ਹਜੇ ਤੱਕ ਅਕਾਲੀ ਦਲ ਤੱਕ ਨਹੀਂ ਪਹੁੰਚੇ, ਤੇ ਜੇਕਰ ਉਹ ਖੁਦ ਪਹੁੰਚਦੇ ਤਾਂ ਇਹ ਸਵਾਲ ਜਿਹੜੇ ਸੁਭਾਵਿਕ ਹੋਣੇ ਸੀ ਤੇ ਇਸ ਦਾ ਜਵਾਬ ਵੀ ਜਿਹੜਾ ਦੇਣਾ ਬਣਦਾ ਸੀਗਾ। ਤਾਂ ਇਸ ਤੋਂ ਬਾਅਦ ਜੋ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਆ ਤਾਂ ਉਸ ਤੋਂ ਬਾਅਦ ਕੀ ਇਹ ਵੀ ਸਵਾਲ ਹੋ ਸਕਦੇ ਸੀ ਕਿ ਜੋ ਭਰਤੀ ਪ੍ਰਕਿਰਿਆ ਅਕਾਲੀ ਦਲ ਨੇ ਸ਼ੁਰੂ ਕੀਤੀ ਆ, ਜੋ ਸਿੰਘ ਸਾਹਿਬਾਨਾਂ ਦੇ ਵੱਲੋਂ ਹੁਕਮ 2 ਦਸੰਬਰ ਵਾਲੇ ਦਿਨ ਕੀਤੇ ਗਏ ਸੀਗੇ, ਕਿ ਉਸ ਅਨੁਸਾਰ ਹੋਈ ਆ? ਤਾਂ ਸਭ ਤੋਂ ਵੱਡਾ ਸਵਾਲ ਇਹੀ ਆ ਕਿ ਹੁਣ ਬਲਵਿੰਦਰ ਸਿੰਘ ਭੂੰਦੜ ਜਿਹਨਾਂ ਨੂੰ ਮੀਟਿੰਗ ਦੇ ਵਿੱਚ ਬੁਲਾਉਣ ਦੇ ਲਈ ਕਿਹਾ ਗਿਆ ਸੀਗਾ, ਤਾਂ ਕੀ ਉਹ ਚੈਪਟਰ ਬੰਦ ਹੋ ਗਿਆ? ਕੀ ਹੁਣ ਇਸ ਤੋਂ ਬਾਅਦ ਜੋ ਹੁਣ ਕਮੇਟੀ ਦੇ ਵਿੱਚ 5 ਮੈਂਬਰ ਰਹਿ ਗਏ ਨੇ, ਕੀ ਉਹ ਆਪਣੇ ਪੱਧਰ ਤੇ ਕੁਝ ਕਰਨਗੇ, ਜਾਂ ਫਿਰ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਇਸ ਜੋ ਹੁਣ 7 ਮੈਂਬਰੀ ਕਮੇਟੀ ਦੇ ਵਿੱਚੋਂ 5 ਮੈਂਬਰ ਰਹਿ ਗਏ ਨੇ ਉਹਨਾਂ ਨੂੰ ਲੈ ਕੇ ਕੋਈ ਆਦੇਸ਼ ਅੱਗੇ ਜਾਰੀ ਕਰਨਗੇ? ਤਾਂ ਵੱਡਾ ਸਵਾਲ ਹੈ। ਤਾਂ ਇਸ 7 ਮੈਂਬਰੀ ਕਮੇਟੀ ਨੂੰ ਲੈ ਕੇ ਜਿੱਥੇ ਰੇੜਕਾ ਪਹਿਲਾਂ ਹੀ ਬਣਿਆ ਹੋਇਆ ਸੀਗਾ, 2 ਮਹੀਨਿਆਂ ਬਾਅਦ ਮੀਟਿੰਗ ਹੁੰਦੀ ਆ, 2 ਮੀਟਿੰਗਾਂ ਹੁੰਦੀਆਂ ਨੇ, ਤੀਸਰੀ ਮੀਟਿੰਗ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ, ਤੇ ਜਿਸ ਦਿਨ ਮੀਟਿੰਗ ਹੁੰਦੀ ਆ ਤਾਂ ਉਸ ਦਿਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਅਸਤੀਫਾ ਸਾਹਮਣੇ ਆ ਜਾਂਦਾ। ਤਾਂ ਹੁਣ ਇਹੀ ਹੈ ਕਿ ਹੁਣ ਇਸ ਮੀਟਿੰਗ ਨੂੰ ਅੱਗੇ ਲੀਡ ਕੌਣ ਕਰੇਗਾ, ਕਿ ਫਿਰ ਮੁੜ ਤੋਂ ਜੇਕਰ ਕੋਈ ਲੀਡ ਕਰੇਗਾ ਕਿ ਅਕਾਲੀ ਦਲ ਜਾਂ ਫਿਰ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਸੱਦਾ ਦਿੱਤਾ ਜਾਵੇਗਾ, ਜਾਂ ਫਿਰ ਇੱਕ ਜਾਂ ਦੋ ਕੋਈ ਹੋਰ ਅਸਤੀਫੇ ਇਸ ਤਰ੍ਹਾਂ ਸਾਹਮਣੇ ਆਉਣਗੇ। ਕਿਉਂਕਿ ਜੇਕਰ ਇਹ ਭਰਤੀ ਪ੍ਰਕਿਰਿਆ ਦੀ ਗੱਲ ਕੀਤੀ ਜਾਵੇ ਤਾਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਲਗਾਤਾਰ ਇਹ ਸਵਾਲ ਚੁੱਕੇ ਗਏ, ਉਹਨਾਂ ਦੇ ਵੱਲੋਂ ਇਸ ਭਰਤੀ ਨੂੰ ਬੋਗਸ ਕਰਾਰ ਦਿੱਤਾ ਗਿਆ। ਤਾਂ ਤਮਾਮ ਜਿਹੜੇ ਉਹ ਵੱਡੇ ਸਵਾਲ ਨੇ। ਤਾਂ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦੇ ਵੱਲੋਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਦਾ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਮਾਨਯੋਗ ਆਦਰਯੋਗ ਅਕਾਲ ਤਖਤ ਸਾਹਿਬ, ਉਹਦੇ ਜਥੇਦਾਰ ਸਾਹਿਬ ਨੇ ਇੱਕ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹਨਾਂ ਚ ਤਾਂ ਠੀਕ ਸੀ, ਪਰ ਉਹ 7 ਮੈਂਬਰੀ ਕਮੇਟੀ ਦੇ ਦੋ ਮੀਟਿੰਗਾਂ, ਇੱਕ ਚੰਡੀਗੜ੍ਹ, ਇੱਕ ਪਟਿਆਲੇ ਹੋਈ ਆ। ਤਿੰਨ ਤਿੰਨ ਘੰਟੇ ਮੀਟਿੰਗਾਂ ਚੱਲਦੀਆਂ ਨੇ, ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੋਈਆਂ। ਮੈਂ ਸਮਝਦਾ ਬਾਕੀ ਸਾਰੇ ਮੈਂਬਰ ਸੀ, ਉਹ ਮੇਰੇ ਨਾਲ ਸਾਰੇ ਸਿਆਣੇ ਸੀਗੇ, ਬਹੁਤ ਅੱਛੇ ਸੀ, ਬੜੇ ਵਿਦਵਾਨ ਵੀ ਸੀਗੇ। ਪਰ ਇਹ ਅਫਸੋਸ ਹੈ, ਉਹ ਸਾਰੀਆਂ ਮੀਟਿੰਗਾਂ ਦੇ ਕਰਨ ਦੇ ਬਾਵਜੂਦ ਵੀ ਕੋਈ ਕਿਸੇ ਸਾਰਥਕ ਨਤੀਜੇ ਅਸੀਂ ਨਹੀਂ ਪਹੁੰਚ ਸਕੇ। ਉਹਦੀ ਮੈਨੂੰ ਔਖ ਲੱਗੀ ਉਹਨੇ ਮੈਂ ਤੇ ਅੱਜ ਦੀ ਮੀਟਿੰਗ ਦੇ ਬਾਰੇ ਰਿਸ਼ਤਾ ਬਣਿਆ, ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਿਹੜੇ ਉਹ ਅਕਾਲ ਤਖਤ ਸਾਹਿਬ ਨੇ ਨਿਯੁਕਤ ਕੀਤਾ ਸੀ। ਉਸ ਦੀ ਬਾਅਦ ਕਿ ਹੁਣ ਕੋਈ ਕੌਣ ਪ੍ਰਧਾਨ ਹੈ, ਕੌਣ ਹੈ, ਅਸੀਂ ਆਪਣੇ ਆਪ ਤੋਂ ਬਣ ਨਹੀਂ ਸਕਦੇ, ਇਹ ਤਾਂ ਅਕਾਲ ਤਖਤ ਸਾਹਿਬ ਹੀ ਕਰ ਸਕਦੇ ਸੀਗੇ। ਇਸ ਦੇਖ ਕੇ ਜਿਹਦੇ ਭੰਬਲ ਭੂਸਾ ਪਿਆ ਹੋਇਆ, ਉਸ ਨੂੰ ਦੇਖਦਿਆਂ ਹੋਇਆਂ ਮੈਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ ਵੀ ਆਹ ਹਾਲਾਤ ਨੇ, ਇਹਨਾਂ ਹਾਲਾਤ ਦੇ ਵਿੱਚ ਜੇ ਮੈਨੂੰ ਤਾਂ ਇਹ ਫਾਰਗ ਕੀਤਾ ਜਾਵੇ ਤੇ ਉਹ ਅੱਗੇ ਉਹ ਫੈਸਲਾ ਹੋਣਾ ਵੀ ਕੀ ਕਰਨਾ, ਕੀ ਨਹੀਂ ਕਰਨਾ। ਇਸ ਕਰਕੇ ਉਹ ਮੀਟਿੰਗ ਜੇ ਕੌਣ ਕਰੇਗਾ, ਕਿਸ ਤਰ੍ਹਾਂ ਕਰੇਗਾ, ਇਹ ਤੁਸੀਂ ਆਪ ਸਮਝੋ। ਜਿਹੜਾ ਮੀਟਿੰਗ ਕਨਵੀਨ ਕਰਨਾ ਬੰਦਾ ਉਹੀ ਹੈ ਸੀਗਾ। ਇਸ ਕਰਕੇ ਉਹ ਜਾਂ ਤਾਂ ਉਹ ਕੁਛ ਸਾਨੂੰ ਸੇਧ ਕਰੇ, ਸੇਧ ਕਰ ਦਿੱਤੇ ਜੀ। ਪ੍ਰਧਾਨਗੀ ਜਿਹੜਾ ਕੋਈ ਅਕਾਲੀ ਦਲ ਆ, ਕੋਈ ਹੋਰ ਚੀਜ਼ ਆ, ਉਹ ਤਾਂ ਨੰਬਰ 2 ਵਾਲਾ ਕਰ ਲੇਗਾ। ਇਹ ਅਕਾਲ ਤਖਤ ਸਾਹਿਬ ਦੇ ਉਹ ਬਣਾਈ ਹੋਈ ਕਮੇਟੀ, ਇਹ ਤਾਂ ਹੁਣ ਉਹੀ ਕਰ ਸਕਦੇ ਵੀ ਇਹ ਹੁਣ ਇਹ ਤੋਂ ਬਾਅਦ ਇਹ ਕਰੇਗਾ, ਕੋਈ ਫੈਸਲਾ ਆਇਆ ਨਹੀਂ। ਇਸ ਕਰਕੇ ਇਹ ਉਹ ਜਿਹੜੀ ਸਿਚੁਏਸ਼ਨ ਬਣੀ ਹੋਈ ਆ, ਮੈਂ ਤਾਂ ਦੇਖੋ ਮੇਰਾ 50 ਸਾਲ ਦਾ ਤਜਰਬਾ, ਮੈਨੂੰ ਮਹਿਸੂਸ ਹੁੰਦਾ ਸੀ ਕਿ ਇਹ ਅਸੀਂ ਕੋਈ ਕੰਟਰੀਬਿਊਸ਼ਨ ਨਹੀਂ ਕਰ ਸਕਦੇ।
ਪ੍ਰੋ ਸਾਹਿਬ, ਕੀ ਲੱਗਦਾ ਕਿ ਹਰਜਿੰਦਰ ਸਾਹਿਬ ਧਾਮੀ ਜਦੋਂ ਮੀਟਿੰਗ ਚੱਲ ਰਹੀ ਤੇ ਇਹਦੇ ਵਿੱਚ ਅਸਤੀਫਾ ਦੇਣਾ
ਮੈਂ ਤਾਂ ਸਹੀ ਗੱਲ ਦੱਸਦਾ, ਸਾਡੇ ਨਾਲ ਕਦੇ ਉਹਨੇ ਗੱਲ ਤੱਕ ਨਹੀਂ, ਇਸ਼ਾਰਾ ਮਾਤਰ ਵੀ ਗੱਲ ਨਹੀਂ ਕੀਤੀ।